ਕਬੂਤਰਾਂ ਵੱਲ ਚੱਲੀ ਹੈ ਬਈ ਹੁਣ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਤੇ ਧੁੰਦ ਜੀ ਆਉਣ ਲੱਗ ਗਈ ਹੁਣ, ਬਸ ਹੋ ਗਿਆ ਮੌਸਮ ਗੜਬੜ। ਜੱਸੇ ਦਾਣੇ ਪਹਿਲਾਂ ਪਾਣੀ ਸਾਰਾ ਚੇਂਜ ਕਰ ਇਹਨਾਂ ਦਾ।
ਹਾਂਜੀ।
ਉਹ ਲਿਆ ਪਾਣੀ ਭਰ ਲਿਆ, ਉਹ ਦੇਖ। ਤੇ ਛੋਲੇ ਦਈਏ ਬੱਚਿਆਂ ਨੂੰ। ਓਕੇ ਰਿਪੋਰਟ ਹੈ। ਆ ਹਾ ਹਾ ਹਾ, ਸ਼ਾਨਦਾਰ ਛੋਲੇ। ਤੇ ਪਹਿਲਾਂ ਬੱਚਿਆਂ ਨੂੰ ਛੋਲੇ ਦਿੰਨੇ ਆ ਨਾ। ਪਾ ਦੇ ਪਾਣੀ ਪੂਣੀ ਪਾ ਦੇ। ਕੱਢ ਲਿਆਂਦੇ ਵੀ ਦੋਏ ਬੱਚੇ, ਹੁਣ ਇਹਨਾਂ ਦੀ ਸੇਵਾ ਕਰੀ ਜਾਊਗੀ ਛੋਲਿਆਂ ਨਾਲ। ਸਾਨੂੰ ਚਾਹੇ ਖਾਣ ਨੂੰ ਕੁਝ ਮਿਲੇ ਚਾਹੇ ਨਾ ਮਿਲੇ। ਤੈਨੂੰ ਛੋਲੇ ਖਾਦੇ ਨੂੰ ਕਿੰਨੇ ਦਿਨ ਹੋ ਗਏ?
ਮੈਂ ਤਾਂ ਸਦੀਆਂ ਹੀ ਹੋ ਗਈਆਂ।
ਇਹਨਾਂ ਦੀ ਸੇਵਾ ਵਾਰ ਪੂਰੀ ਹੈ। ਚੱਲ ਹੁਣ ਦਈਏ ਛੋਲੇ ਫਿਰ ਇਹਨਾਂ ਨੂੰ।
ਹਾਂ ਜੀ।
ਤੈਂ ਬੱਚਾ ਕਿਹੜਾ ਰੱਖਣਾ ਇਹਨਾਂ ਚ, ਚੱਲ ਦੱਸ।
ਮੈਂ ਹੀ ਚਿੱਟਾ।
ਪਾਲਣਾ ਪੈਣਾ ਹੈ। ਜਿਵੇਂ ਲੰਬੂ ਤੂਫਾਨ ਦੀ ਸ਼ਰਤ ਲੱਗੀ ਤੀ, ਜਿੱਤਿਆ ਕੌਣ ਤਾ?
ਹਾਂ ਜੀ।
ਤੂਫਾਨ।
ਮੇਰੇ ਵਾਲਾ ਜਿੱਤਿਆ ਤਾ ਜੀ।
ਤੇਰੇ ਵਾਲਾ ਸਾਲਾ ਭੱਜ ਗਿਆ ਤਾਂ ਬਾਜੀ ਚੋਂ।
ਤੁਹਾਡੇ ਵਾਲੀ ਪਹਿਲਾਂ ਭੱਜੀ ਸੀ, ਤੁਹਾਡੇ ਵਾਲੀ ਤਾਂ ਛੱਡਦੀ ਸਾਰੇ ਭੱਜੇ ਹੀ ਨਹੀਂ।
ਤੇ ਚੱਲ ਚੱਲ ਫਿਰ ਹੁਣ ਚਿੱਟਾ ਬ- ਬੱਚਾ ਤੇਰਾ, ਨੀਲਾ ਮੇਰੇ ਵਾਲਾ ਮਾੜਾ ਜਿਹਾ ਮੈਨੂੰ ਦੇਤਾ।
ਮੇਰੀ ਖੜੀ ਰਹੀ ਹੈ ਬਹੁਤ ਟਾਈਮ। ਹਾਂ ਜੀ।
ਮੈਂ ਤਿੰਨ ਟਾਈਮ ਦਿਆ ਕਰੂੰ ਸਾਲੇ ਨੂੰ ਛੋਲੇ। ਚੱਲ ਫਿਰ ਦਈਏ ਹੁਣ।
ਹਾਂ ਜੀ।
ਚਲੋ ਵੀ ਛੋਲੇ ਦੇ ਦਈਏ ਹੁਣ ਇਹਨਾਂ ਨੂੰ। ਮੈਂ ਤਾਂ ਆਪਣੇ ਵਾਲੇ ਨੂੰ ਦੇਤੇ ਬਈ ਪਾਣੀ ਮੈਂ ਦੇਣ ਲੱਗਿਆ। ਜਦ ਤੂੰ ਸਾਲੇ ਛੋਲਿਆਂ 'ਚ ਪਿੱਛੇ ਰਹਿ ਗਿਆ, ਬਾਜੀ ਵੀ ਪਿੱਛੇ ਹੀ ਰਹਿਣਾ ਤਾਂ। ਓਏ ਆ ਬੈਠਾ ਜੱਟ ਦੇ ਲੱਤਾਂ ਚੌੜੀਆਂ ਕਰੀ।
ਨਹੀਂ। ਇੱਕੋ ਬਾਈ
ਸਰੰਜ ਦੇਖਾਂ ਮੈਂ ਪਹਿਲਾਂ। ਉਹ ਐਡੀ ਸਰੰਜ ਨਾਲ ਤਾਂ ਪਾਣੀ ਦੇ ਨਹੀਂ ਹੋਣਾ, ਹੌਲੀ ਕਰਕੇ ਦੇ ਦਾਂਗੇ ਹਨਾ।
ਹਾਂ ਜੀ।
ਚਲੋ ਪਾਣੀ ਵੀ ਦੇ ਦਈਏ ਬਾਈ ਇਹਨਾਂ ਨੂੰ ਵੀ। ਦਾਣਾ ਪਾਣੀ ਪਾਤਾ, ਓਕੇ ਰਿਪੋਰਟਾਂ ਆਪਣੀਆਂ। ਨੂਰੀ ਪਤਾ ਨਹੀਂ ਕਿੱਥੇ ਅੱਜ। ਲੈ ਵੀ ਚੱਲ ਵੀ ਕਬੂਤਰਾਂ ਦੀ ਲੜਾਈ ਕਹਿੰਦੇ ਬੱਚਿਆਂ ਪਿੱਛੇ
ਕਬੂਤਰ ਕਬੂਤਰ ਹੀ ਦੇ ਨਾਲੇ।
ਹੈਂ। ਹਾਂ, ਕਬੂਤਰ ਤੇ ਕਬੂਤਰੀ ਦੀ ਲੜਾਈ ਚੱਲ ਵੀ ਭਾਈ। ਆਹ ਦੇਖੋ ਨਿਕਲਿਆ ਬਾਹਰ। ਇਹਨੇ ਵੀ ਅੰਡੇ ਰੱਖ ਲਏ ਬਾਈ, ਉਹਨੇ ਵੀ ਅੰਡੇ ਰੱਖ ਲਏ। ਡੱਬਾ ਬੱਚਾ ਦੇਖੋ ਫਿਰ। ਹਾਂ, ਐਨ ਓਕੇ ਆ ਹੁਣ ਰਿਪੋਰਟ। ਜੱਸੇ ਉਹ ਕਬੂਤਰੀ ਦੇਖ ਲੈ, ਦਵਾਈ ਦੇਣੀ ਵਾਲੀ ਹੈ ਹੁਣ ਕਿ ਸਹੀ ਹੈ?
ਹਾਂ ਜੀ।
ਉਹ ਬੈਠੀ ਹੈ। ਇੱਕ ਡੱਕਿਆਂ ਵਾਲੀ ਨੂੰ ਫੜ ਲਾ, ਗੋਲੀ ਉਧਰੋਂ ਲਿਆਉਣੀ ਪੈਣੀ ਹੈ।
ਗੋਲੀ ਉੱਥੇ ਹੀ ਹੋਊਗੀ।
ਜਾਂ ਦੇਖ ਕੇ ਲਿਆ ਫਿਰ। ਉਹ ਦੇਖ, ਹਾਂ ਉਹ ਦੇ ਨਾ ਨਾ ਬੱਗੀ ਆ ਡੱਕਿਆਂ ਵਾਲੀ ਕਿ ਸਹੀ ਨਹੀਂ, ਸਹੀ ਨਹੀਂ ਹੈਗੀ।
ਡੱਕੇ ਵਾਲੀ ਇਲਾਜ ਹੀ ਨਹੀਂ।
ਇੱਕ ਇਹ ਫੜ, ਇੱਕ ਉਹ ਦੂਸਰੇ ਵਾਲੇ ਦੀ ਫੜ। ਦੇ ਦੀ ਦਵਾਈ ਲੈ ਕੇ ਆਵਾਂ ਚੱਕ ਕੇ। ਨਾ ਗੋਲੀਆਂ ਉਰੇ ਵੀ ਨਹੀਂ ਹੈਗੀ ਹੈ।
ਬਾਬਰ ਜੀ ਬਾਬਰ ਜੀ ਬਾਬਰ ਜੀ।
ਪਾਵਰ ਜੈਲ ਦੇ ਦਈਏ।
ਹਾਂ ਜੀ।
ਉਹ ਸਹੀ ਨੇ ਕੱਲ ਨਾਲੋਂ ਤਾਂ।
ਉਹਦਾ ਕਾਰਨ ਦਾ ਬਹੁਤ।
ਓਹੋ ਲਓ ਵੀ ਪਾਵਰ ਜੈਲ ਦੇ ਦਈਏ ਕਬੂਤਰੀਆਂ ਨੂੰ। ਪਾਵਰ ਜੈਲ, ਹਾਂ this is power gel. ਕਬੂਤਰੀਆਂ ਨੂੰ ਦੇਤੀ ਪਾਵਰ ਜੈਲ। ਕਬੂਤਰੀਆਂ ਨੂੰ ਪਾਵਰ ਜੈਲ ਦੇ ਕੇ ਬਾਈ ਛੱਡਤਾ। ਹੁਣ ਦਾਣੇ ਦੂਣੇ ਖਾ ਲੈਣਗੇ, ਪਾਣੀ ਪੂਣੀ ਪੀ ਲੈਣਗੇ। ਹੈ
ਢੱਕਣ ਦੇ ਦਾਣੇ ਲੈ।
ਦਾਣੇ ਆ ਵਰਤਮਾਨ ਚ ਰੱਖੇ ਹੋਏ ਨੇ, ਇੱਕ ਢੱਕਣ ਕੱਢ ਲੈਂਦੇ ਆ।
ਕਿੰਨੇ ਕੁ ਪਏ ਨੇ? ਸਾਫ ਸੁਥਰੇ ਆ ਨਾ? ਬਸ ਠੀਕ ਹੈ। ਪਾਣੀ ਕਰਦੇ ਚੇਂਜ ਇਹਨਾਂ ਦਾ। ਬੱਚਾ ਲਾਲ ਸਿਰਾ ਸੈੱਟ ਆਇਆ ਨਾ? ਨਹੀਂ, ਉਹਨੂੰ ਵੀ ਛੋਲਿਆਂ ਤੇ ਕਰੀਏ ਫਿਰ।
ਇਹ ਤਾਂ ਪੂਰਾ ਬੰਬ ਉੱਪਰ ਬੈਠਾ ਹੀ ਉਹ ਤਾਂ।
ਉੱਪਰ ਬੈਠਾ, ਹਾਂ ਓਕੇ ਆ। ਆ ਬੈਠਾ ਲਾਲ ਸਿਰਾ। ਇਹਨਾਂ ਦੇ ਦਾਣੇ ਪਏ ਆ, ਸਾਫ਼ ਨੇ, ਦੇਖ ਲਓ। ਤੇ ਪਾਣੀ ਇਹਨਾਂ ਨੂੰ ਕਰਤਾ ਚੇਂਜ। ਖੁੱਡਾ ਯਾਰ ਖਾਨੇ ਜੇ ਢਾਉਣੇ ਆ, ਇੱਕ ਬੱਚਾ ਪਲੇ ਦਾ ਬਸ ਚੱਕਰ ਹੈ ਥੋੜਾ ਜਿਹਾ, ਬੱਚਾ ਪਲ ਜਵੇ। ਇੱਧਰ ਦਿਖਾਉਣਾ, ਹੁਣ ਤਾਂ ਕਾਫੀ ਵੱਡਾ ਹੋ ਗਿਆ। ਆਹ ਦੇਖੋ, ਆ ਬੈਠਾ, ਪਲਿਆ ਵੀ ਬਹੁਤ ਵਧੀਆ ਇਹ। ਇੱਕਣ ਬੱਚਾ ਪਲਣਾ ਚਾਹੀਦਾ ਜੱਸੇ, ਫੇਰ ਉੱਡਦੇ ਨੇ। ਤੇ ਚਲੋ ਬਾਈ, ਕੰਮ ਨਿਬੜ ਗਿਆ ਆਪਣਾ। ਹੁਣ ਆਪਾਂ ਗਰਾਊਂਡ 'ਚ ਚੱਲੀਏ, ਘਾਹ ਕੱਟਣ ਲੱਗੇ ਹੋਏ ਆ ਉੱਥੇ। ਪਹੁੰਚ ਗਏ ਵੀ ਗਰਾਊਂਡ 'ਚ। ਘਾਹ ਦੇਖੋ, ਇਧਰੋਂ ਕਟਿੰਗ ਕਰਤੀ, ਉਹ ਰਹਿੰਦੀ ਆ, ਉਹ ਦੇਖੋ ਬਹੁਤ ਸੋਹਣਾ ਬਣ ਗਿਆ। ਆਹ ਦੇਖੋ, ਨਾਲ ਦੀ ਨਾਲ ਇਕੱਠਾ ਕਰੀ ਜਾਂਦੇ ਆ, ਚਕਾਈ ਜਾਂਦੇ ਆ। ਅਮਨ ਤੇ ਗਗਨ ਸਿੰਘ ਲੱਗੇ ਹੋਏ ਨੇ। ਚਲੋ ਦੇਖਦੇ ਕਿੰਨਾ ਘਾਹ ਕੱਟ ਹੁੰਦਾ, ਉਹਨਾਂ ਕੁ ਕੱਟੀਏ। ਮੌਸਮ ਤਾਂ ਠੰਡਾ ਹੀ ਆ। ਇਧਰਲਾ ਵੱਢਿਆ ਗਿਆ ਬਈ, ਆ ਵੀ ਵੱਢਿਆ ਗਿਆ, ਆ ਰਹਿ ਗਿਆ। ਸ਼ਾਮ ਨੂੰ ਕਰਾਂਗੇ, ਸੁਸਤੀ ਪੈ ਗਈ ਹੁਣ। ਹੈ ਅਮਨ, ਸੁਸਤੀ ਪੈ ਗਈ। ਤੇ ਸਾਡਾ ਲਾਈਨਮੈਨ ਵੱਢ ਰਿਹਾ ਘਾਹ, ਲਾਈਨਮੈਨ। ਪਹੁੰਚ ਗਏ ਕੋਠੇ ਦੇ ਵੀ ਕਬੂਤਰਾਂ ਨੂੰ ਦਾਣੇ ਪਾਉਣ। ਲੈ ਸਾਰੇ ਕਹੀ ਜਾਂਦੇ ਹੋ, ਕਹਿੰਦੇ ਗੁਰੀ ਬੋਲਦਾ ਨਹੀਂ ਹੈਗਾ। ਬੋਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੁਲਾ ਉੱਚੀ।
ਸਤਿ ਸ਼੍ਰੀ ਅਕਾਲ ਜੀ।
ਵਿਪਨ ਸਿੰਘ ਵੀ ਆ ਗਿਆ। ਤੇ ਉੱਪਰ ਪਾ ਦਈਏ ਦਾਣਾ ਪਾਣੀ ਪਹਿਲਾਂ ਦਾ। ਦੇਖੀਏ ਹੁਣ ਕੋਈ ਬੈਠਿਆ ਤਾਂ ਨਹੀਂ ਕਬੂਤਰ ਆ ਕੇ, ਨਿਗਾਹ ਵੀ ਮਾਰ ਲਈਏ। ਆਹ ਫਿਰਦਾ, ਆ ਲੈ ਪਾ ਵੀ ਦਾਣੇ। ਤੂੰ ਐਂ ਕਰ, ਪਾਣੀ ਚੱਕ ਕੇ ਲੈ ਕੇ ਆ। ਆ ਧੁੰਦ ਜੀ ਨੇ ਬਹੁਤ ਕੰਮ ਖਰਾਬ ਕਰਿਆ ਹੈ ਬਾਈ। ਲੈ ਧੁੰਦੇ ਧੁੰਦ ਹੋਈ ਹੋਈ ਹੈ, ਨਾ ਕਬੂਤਰ ਡਾਉਣ ਜੋਗੇ। ਦਾਣੇ ਵੀ ਪਾ ਤੇ ਪਾਣੀ ਪਾ ਤਾ। ਹੁਣ ਤੈਂ ਬਲੌਗ ਬਣਾਇਆ ਕਰਨਾ ਓਏ। ਅੱਛਾ, ਇੱਧਰ ਸੈੱਟ ਹੈ ਪ੍ਰੋਗਰਾਮ। ਚਲੋ ਜੀ ਬਾਹਰ, ਚਲੋ ਚਲੋ ਚਲੋ। ਉਹ ਤੂੰ ਕਿਵੇਂ ਬੈਠਾ ਓਏ? ਹੈ ਕਿਹੜਾ ਇਹ? ਇੱਕ ਮਿੰਟ ਬਾਈ, ਮੈਂ ਚੈੱਕ ਕਰਾਂ। ਓਕੇ ਕੰਮ ਆਪਣਾ। ਲਓ ਬਈ, ਧੁੰਦ ਜੀ ਕਰਕੇ ਅੱਜ ਫੇਰ ਅੰਦਰੇ ਦਾਣੇ ਪਾ ਤੇ, ਅੜਾ ਤਾਂ ਹੋਣੇ ਨਹੀਂ ਹੁਣ। ਬਾਕੀ ਓਕੇ ਰਿਪੋਰਟਾਂ। ਆ ਜਾਓ ਆ ਜਾਓ ਸਾਲਿਓ, ਚੁੱਕ ਲਓ, ਫੇਰ ਬਾਅਦ ਚੋਂ ਮੁੱਕ ਜਾਂਦੇ ਨੇ।
ਆਜੋ ਆਜਾ ਰਤਿਆ, ਲੈ ਕਿੱਧਰ ਲੈਂਡਿੰਗ ਕਰਦਾ। ਚਲੋ ਵੀ ਆਪਣਾ ਕੰਮ ਆ ਵੀ ਡਨ ਹੈ। ਕੁੰਡਾ ਲਾ ਦਿੰਦੇ, ਡਰਨ ਵਾਲਾ ਲੱਗ ਗਏ। ਹੁਣ ਦੇਖਿਓ ਫੇਰ ਇਹਨਾਂ ਨੇ ਡਰ ਕੇ ਅੰਦਰ ਵੜ ਜਾਣਾ। ਓਕੇ ਆ ਰਿਪੋਰਟ ਬਾਈ। ਤੇ ਚਲੋ ਚੱਲਦੇ ਆਂ ਆਪਾਂ ਥੱਲੇ ਨੂੰ। ਆ ਧੁੰਦ ਜੀ ਕਰਕੇ ਨਾ ਤਾਂ ਕਬੂਤਰ ਬਾਹਰ ਕੱਢ ਸਕਦੇ, ਨਾ ਬੱਚੇ ਉਡਾ ਸਕਦੇ ਆ। ਤੇ ਚਲੋ ਦੇਖਦੇ ਆ ਅੱਗੇ ਫਿਰ ਹੁਣ ਕੀ ਬਣਦਾ, ਮੌਸਮ ਜਿਹਾ ਨਿਖਰੇ ਤੇ ਫਿਰ ਦੇਖਾਂਗੇ। ਚੱਲਦੇ ਆ ਥੱਲੇ। ਲਓ ਵੀ ਅੱਜ ਘਰੇ ਸੇਵਾ ਹੋਣ ਲੱਗ ਗਈ ਤੇ ਖਾਣ ਲੱਗੇ ਆਪਾਂ। ਕਿਆ ਨੇ ਇਹ, ਭੁੱਲ ਗਿਆ ਮੈਂ। ਗੋਲਗੱਪੇ, ਵਿੱਚੇ ਸੂਜੀ ਵਾਲੇ, ਵਿੱਚੇ ਆਲੂ ਵਾਲੇ। ਚੱਕੋ ਫਿਰ। ਬਾਹਾਂ ਬਾਹਾਂ ਤਾਂ ਐਂ ਚੜਾਉਂਦਾ ਸਾਲੇ ਨੇ ਜਿਵੇਂ ਗੋਆ ਚੱਕਣਾ ਹੁੰਦਾ। ਗੋਲ ਗੱਪੇ ਖਾ ਕੇ ਬਈ ਪਹੁੰਚ ਗਏ ਪਿੱਛੇ ਕਬੂਤਰਾਂ ਕੋਲ। ਜੱਸੇ, ਇਹਨਾਂ ਨੂੰ ਦਾਣਾ ਪਾਣੀ ਦੇਖ ਲੈ, ਨਹੀਂ ਕੁੰਡਾ ਲਾ ਇਹਨਾਂ ਦਾ। ਬੱਚਿਆਂ ਨੂੰ ਚੋਗਾ ਚੂਗਾ ਦੇਖ ਲਾ। ਦਾਣੇ ਤਾਂ ਪਏ ਨੇ ਵਾਧੂ, ਪਾਣੀ ਵੀ ਪਿਆ ਨਾ। ਬੱਚਿਆਂ ਨੂੰ ਚੋਗਾ ਦੇਖ ਲੈ ਨਾ, ਬੰਦ ਕਰ ਦਈਏ। ਆਹ ਦੇਖ ਗੰਦ ਕਿਵੇਂ ਪਾਉਣ ਲੱਗਿਆ ਭਾਊ ਤੂੰ ਯਾਰ। ਲਾਈਟ ਭੱਜੀ ਹੋਈ ਆ ਨਾ। ਕਿੱਧਰ ਗਏ ਬੱਚੇ?
ਇੱਕ ਦਾ ਸੀ।
ਕਿਹੜਾ ਗਾਇਬ ਹੈ? ਨੀਲਾ
ਨੀਲਾ। ਇਹ ਤਾਂ ਹੈਗਾ ਹੀ ਚੋਗਾ ਫੁੱਲ।
ਰੱਜਿਆ ਹੋਇਆ।
ਹਾਂ, ਛੋਲੇ ਹੀ ਨੇ ਪਹਿਲਾਂ।
ਨੀਲਾ ਦੇਖ ਕਿੱਥੇ ਆ ਯਾਰ। ਉਹ ਬੈਠਾ ਇੱਧਰ ਆ ਉਹਦੇ। ਇਹ ਬਹੁਤ ਗਲਤ ਗੱਲ ਹੈ ਯਾਰ ਇਹਨਾਂ ਦੀ।
ਇਹ ਵੀ ਫੁੱਲ ਹੀ।
ਫੁੱਲ ਹੈ।
ਹਾਂ ਜੀ।
ਇਹਨਾਂ ਦੇ ਮਾਂ-ਬਾਪ ਨੂੰ ਵੀ ਛੱਡ ਇਹਨਾਂ ਦੇ ਨਾਲ ਅੰਦਰ। ਮਾਂ-ਬਾਪ ਕਿੱਥੇ ਆ? ਬੈਠੇ ਨੇ ਦੋਏ। ਓਕੇ ਰਿਪੋਰਟ
ਹਾਂ।
ਛੱਡ ਇਹਨਾਂ ਨਾਲ। ਉਹ ਉੱਪਰ ਵੀ ਜੋੜਾ ਰਹਿਣ ਦੇ, ਟਾਕੀ ਲਾ ਦੇ। ਚਲੋ ਰੱਜੇ ਹੋਏ ਨੇ ਬਾਈ ਕਬੂਤਰ, ਬੈਠੇ ਰਹਿਣਗੇ ਹੁਣ। ਠੀਕ ਆ,
ਪੱਕੀ ਨਹੀਂ
ਟਾਕੀ ਇੱਥੇ ਫਸ ਗਿਆ ਹੋਣਾ ਕੁਛ। ਚਲੋ ਇਹਨਾਂ ਨੂੰ ਤਾਂ ਕਰ ਦਈਏ ਬਾਈ ਸਾਜਰੇ ਬੰਦ। ਠੀਕ ਆ, ਦੂਜਿਆਂ ਦਾ ਕੰਮ ਨਿਬੜਿਆ ਹੋਇਆ ਇਸੇ ਆਪਣਾ। ਪਹੁੰਚ ਗਏ ਵੀ ਮੋਟਰ ਤੇ ਹੁਣ। ਤੇ ਅਸੀਂ ਕੋਟੀਆਂ ਪਾਇਆ ਏ, ਸਿੱਧੀਆਂ ਟੀ-ਸ਼ਰਟ ਤੋਂ ਕੋਟੀਆਂ ਤੇ ਛਾਲ ਮਾਰੀ। ਸਾਲਾ ਐ ਲੱਗੀ ਜਾਂਦਾ ਜਿਵੇਂ ਰਾਜਸਥਾਨ ਫਿਰਦੇ ਹੁੰਦੇ ਆ। ਹੋਰ ਗਰਮੀ ਜੀ ਹੋਰੇ ਤਰ੍ਹਾਂ ਲੱਗ ਰਿਹਾ ਹਾਲੇ ਤਾਂ, ਕਿਉਂਕਿ ਥੋੜੇ ਦਿਨ ਤੱਕ ਆਦਤ ਪਊਗੀ। ਲਓ ਵੀ ਇਹ ਚੌਂਕ ਤੋਂ ਘੁਮਾ ਲੈਂਦੇ ਆਪਾਂ, ਦੇਖਦੇ ਆ। ਚਲੋ ਘੁੰਮਦੇ ਫਿਰਦੇ ਆ, ਹਲੇ ਹਲੇ ਕੰਮ ਸਾਨੂੰ ਕੋਈ ਨਹੀਂ ਹੈਗਾ। ਲੋ ਵੀ ਮਿੱਤਰੋ, ਫੇਰ ਆ ਗਏ ਘਾਹ ਵੱਢਣ। ਚੱਲ ਪਿਆ ਘਾਹ ਦਾ ਕੰਮ। ਅੱਜ ਕੱਲ੍ਹ ਜਿੰਨਾ ਕੁ ਨਿਬੜਦਾ ਅੱਜ ਨਿਬੇੜੀਏ ਫਿਰ। ਜੱਸੇ ਨੂੰ ਫੜ ਕੇ ਲਿਆਂਦਾ ਹੁਣ। ਭਰ ਵੀ ਗਈ। ਨਹੀਂ ਨਹੀਂ, ਆਹ ਆਹ ਘਾਹ ਵਾਲਾ ਸੋਹਣਾ ਹੈ ਨਾ।
ਲਓ ਮਿੱਤਰੋ, ਘਾਹ ਵੱਢ ਹੋ ਗਿਆ, ਅੱਧਾ ਕੱਲ ਨੂੰ ਵੱਢਾਂਗੇ। ਹੁਣ ਚੱਲਦੇ ਆਪਾਂ ਘਰ ਨੂੰ, ਘਰੋਂ ਰੋਟੀ ਪਾਣੀ ਖਾ ਕੇ ਫਿਰ ਆਪਾਂ ਆਉਨੇ ਆ ਗਰਾਊਂਡ ਖੇਡਣ। ਠੀਕ ਆ, ਕਬੂਤਰਾਂ ਵੱਲ ਵੀ ਗੇੜਾ ਗੂੜਾ ਮਾਰ ਲੈਂਦੇ ਆ। ਕਬੂਤਰਾਂ ਦਾ ਵੈਸੇ ਕੰਮ ਨਿਬੜਿਆ ਹੋਇਆ, ਕਮੈਂਟ ਕਮੈਂਟ ਬੋਲਣੇ ਹਾਂ ਬੰਦ ਕਰਤੇ ਤੇ ਚਲੋ ਚੱਲਦੇ ਆ ਘਰ ਨੂੰ। ਲਓ ਮਿੱਤਰੋ, ਦੁਬਾਰਾ ਪਹੁੰਚ ਗਏ ਆਪਾਂ ਗਰਾਊਂਡ ਵਿੱਚ। ਨੌਜਵਾਨ ਚੋਬਰ ਹੋ ਗਏ ਇਕੱਠੇ ਤੇ ਗਰਾਊਂਡ ਤੋਂ ਖੇਡ ਖੂਡ ਕੇ ਆ ਗਏ ਬਈ ਘਰੇ। ਕਮੈਂਟ ਬੋਲ ਦਈਏ। ਜਸਵੀਰ ਸਿੰਘ ਬਾਈ ਇੰਜੋਇਮੈਂਟ ਪੂਰੀ ਕਰਦੇ ਆ। ਹਾਂਜੀ ਹਾਂਜੀ ਵੀਰੇ। ਜੈਦੀਪ ਸੰਧੂ, ਜੈਦੀਪ ਸੰਧੂ, ਮੋਨੀ ਧੂਰ ਘੈਂਟ ਕਬੂਤਰ, ਵਾਹਿਗੁਰੂ ਠੀਕ ਰੱਖੇ ਤੁਹਾਡੇ ਕਬੂਤਰ। Thank you ਵੀਰੇ ਬਹੁਤ ਬਹੁਤ। Jaideep Sandhu, Manpreet Sidhu, F D K group ਬਾਈ ਕਿਹੜੇ ਕਬੂਤਰ ਫਰੀਦਕੋਟ? ਵੀਰੇ ਫਰੀਦਕੋਟ ਹਾਂਜੀ ਆਏ ਆ, ਬਹੁਤ ਵਾਰੀ ਆਏ ਆ ਵੀਰੇ। ਹੁਣ ਜਦ ਆਇਆ ਮੈਂ ਤੁਹਾਨੂੰ ਪੱਕਾ ਦੱਸੂੰਗਾ ਜੀ। ਸੁਖਜੀਤ ਸਿੰਘ ਗੁੱਡ ਨਾਈਟ ਬਾਈ ਜੀ, ਘੈਂਟ ਗੱਲਬਾਤ। Thank you, thank you ਤੁਹਾਡੀ ਬਾਈ, good night. Sohan bird and pet house ਬਾਈ ਵੱਡੇ ਕਬੂਤਰ ਦੇ ਦੀ। ਨਾ ਨਾ ਵੀਰੇ, ਵੱਡੇ ਕਬੂਤਰ ਨਹੀਂ ਮੈਂ ਦਿੰਦਾ ਕਿਸੇ ਨੂੰ। ਸੱਤੀ ਸਤਵਿੰਦਰ, ਤੁਹਾਡਾ ਪਿੰਡ ਕਿਹੜਾ ਵੀਰੇ? ਲਖਨਪੁਰ ਖਮਾਣੋਂ ਦੇ ਕੋਲ। ਆਫੀਸ਼ੀਅਲ ਐਕਸ ਅੱਸੀ, ਤੁਸੀਂ YouTube ਕਿਤਨੇ ਪੈਸੇ ਕਮਾਤੇ ਹੋ? ਵੀਰੇ YouTube ਤੋਂ ਬਸ ਖਰਚਾ ਪਾਣੀ ਚੱਲੀ ਜਾਂਦਾ। ਸੁੱਖ ਵੀਰੇ ਕਬੂਤਰ ਚਾਹੀਏ। ਕੋਈ ਨਾ ਵੀਰੇ, ਮੈਂ ਤੁਹਾਨੂੰ ਦੱਸ ਦੂੰਗਾ ਜਦ ਵਿਹਲੇ ਹੋਏ ਲੈ ਜਿਓ। ਢਿੱਲੋਂ ਜੱਗੀ, ਡੱਬਾ ਕਬੂਤਰ ਨਹੀਂ ਦੇਣਾ ਸੀ ਯਾਰ, ਬੱਚੇ ਦੇ ਦਿੰਦਾ। ਵੀਰੇ ਡੱਬਾ ਸਿਰਫ ਆਪਾਂ ਬੱਚੇ ਕਢਾਉਣ ਨੂੰ ਹੀ ਦਿੱਤਾ ਜੀ। ਜੈਦੀਪ ਸੰਧੂ, ਵਾਹਿਦ ਪੀਜਨ ਕਲੱਬ, ਮਨਪ੍ਰੀਤ ਸਿੱਧੂ, ਗੁਰਵਿੰਦਰ ਗੁਰੀ ਪੀਵੀ ਇਕੱਤੀ, ਲਵਪ੍ਰੀਤ ਧਾਲੀਵਾਲ ਵੀਰੇ ਧੰਨਵਾਦ ਇੰਨੇ ਕਮੈਂਟ ਕਰਨ ਲਈ। ਤੇ ਚਲੋ ਫਿਰ ਹੁਣ ਗਰਾਊਂਡ ਗਰਾਊਂਡ ਤੋਂ ਆ ਗਏ, ਕਬੂਤਰਾਂ ਦਾ ਕੰਮ ਨਿਬੇੜਿਆ ਹੋਇਆ। ਮਿਲਦੇ ਆ ਅਗਲੇ ਵਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।